B L M U V ਦਾ, B L M company ਦੀ ਰਿਓਨ ਪਹੁੰਚੀ ਆਪਣੇ ਕੋਲੇ। ਪਲੇਨ ਕੱਪੜੇ ਪਹੁੰਚੇ ਨੇ ਭਾਈ, ਬਹੁਤ ਹੀ ਸੋਹਣਾ ਕੱਪੜਾ ਇਹ, ਚੈੱਕ ਕਰ ਸਕਦੇ ਹੋ। ਰੰਗ ਚਾਰਟ ਪਹੁੰਚ ਗਏ ਨੇ ਨਵੇਂ। ਰਿਓਨ ਵੱਖੋ ਵੱਖਰੇ ਤਰ੍ਹਾਂ ਦੀ ਹੁੰਦੀ ਆ। ਰਿਓਨ ਆਪਣੇ ਕੋਲੇ ਡੇਢ ਸੌ, ਦੋ ਸੌ ਚ ਵੀ ਮਿਲ ਜੂਗੀ, ਪਰ ਇਹ ਕੰਪਨੀ ਦਾ ਮਾਲ ਹੈ ਭਾਈ ਪੂਰਾ ਵਧੀਆ। ਰੰਗ ਚਾਰਟ ਪਹੁੰਚ ਗਏ ਨੇ ਨਵੇਂ, ਬਿਲਕੁਲ ਸੋਹਣੇ ਸੋਹਣੇ ਰੰਗ ਪਹੁੰਚੇ ਨੇ, ਚੈੱਕ ਕਰ ਸਕਦੇ ਹੋ। ਲਓ ਜੀ, ਇਹ ਪੂਰੇ ਲੈਸ ਰੇਟ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ। B L M company ਦਾ ਮਾਲ ਪਹੁੰਚ ਚੁੱਕਿਆ। ਦੇਖੀ ਚਲੋ, ਰੰਗ ਤੁਹਾਨੂੰ ਸਾਰੇ ਦਿਖਾਵਾਂਗੇ। ਪਲੇਨ ਸੂਟ ਤਿਆਰ ਕਰਨ ਲਈ ਬਹੁਤ ਸੋਹਣਾ ਕੱਪੜਾ ਪਹੁੰਚ ਚੁੱਕਿਆ ਜੀ, ਗਰਮੀਆਂ ਵਾਲਾ ਸਪੈਸ਼ਲ। ਕਲਰ ਆ ਗਏ ਨੇ ਨਵੇਂ ਨਵੇਂ ਟ੍ਰੈਂਡਿੰਗ ਵਾਲੇ। ਇਹ ਸਾਰੇ ਤੁਹਾਨੂੰ ਦੇਵਾਂਗੇ ਆਪਾਂ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਪੰਜ ਸੌ, ਛੇ ਸੌ ਰੁਪਏ ਵਾਲਾ ਮਾਲ ਹੈ ਸਾਰਾ, ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਚੈੱਕ ਕਰ ਸਕਦੇ ਹੋ, ਕਲਰ ਸਾਰੇ ਨਵੇਂ ਪਹੁੰਚ ਚੁੱਕੇ ਨੇ ਭਾਈ। ਦੇਖੋ, ਨਵੇਂ ਨਵੇਂ ਸੋਹਣੇ ਸੋਹਣੇ ਰੰਗ ਸਾਰੇ ਪਹੁੰਚ ਗਏ ਨੇ ਆਪਣੇ ਕੋਲ। ਦੇਖੋ, ਪਲੇਨ ਸੂਟ ਜਿਵੇਂ ਦਾ ਮਰਜ਼ੀ ਵਰਕ ਕਰਾ ਕੇ ਤਿਆਰ ਕਰਾ ਸਕਦੇ ਹੋ। ਬਹੁਤ ਹੀ ਵਧੀਆ ਕੱਪੜਾ ਇਹ ਕੰਪਨੀ ਦਾ, ਖਰਾਬ ਨਹੀਂ ਹੁੰਦਾ, ਕੋਈ ਲਾਂਭੇ ਵਾਲਾ ਕੰਮ ਨਹੀਂ। ਚੈੱਕ ਕਰ ਸਕਦੇ ਹੋ ਜੀ, ਰੰਗ ਸਾਰੇ ਨਵੇਂ ਨੇ। ਮਢਾਲ ਕੌਟਨ ਵੀ ਕਹਿ ਸਕਦੇ ਹਾਂ, B L M company ਦੀ ਓਰੀਜਨਲ ਮਢਾਲ ਕੌਟਨ। ਕਲਰ ਦੇਖੋ, ਬੜੇ ਪਿਆਰੇ ਪਿਆਰੇ ਰੰਗ ਹਾਜ਼ਰ ਹੋ ਗਏ ਨੇ ਭਾਈ। ਲਓ ਜੀ, ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ ਦਾ। ਪੰਜ ਸੌ, ਸਾਢੇ ਪੰਜ ਸੌ ਰੁਪਏ ਵਾਲਾ ਮਾਲ ਆ ਸਾਰਾ। ਆਪਾਂ ਤੁਹਾਨੂੰ ਦੇਵਾਂਗੇ ਪੂਰੇ ਫਾਇਦੇ ਨਾਲ, ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚ ਚੁੱਕਿਆ ਭਾਈ, ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਸਾਰੇ ਦਿਖਾ ਦੇ ਇੱਕ ਵਾਰ।
ਰੰਗ ਚਾਰ ਟ੍ਰੈਂਡਿੰਗ ਵਾਲੇ ਪਹੁੰਚ ਗਏ ਨੇ, ਬੜੇ ਸੋਹਣੇ ਸੋਹਣੇ ਰੰਗ। ਦੇਖੋ, ਚੈੱਕ ਕਰੋ, ਕਲਰ ਪੂਰੇ ਟੌਪ ਦੇ। ਲਓ ਜੀ, ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ ਪਲੇਨ ਸੂਟਾਂ ਦਾ, ਓਰੀਜਨਲ ਮਢਾਲ ਕੌਟਨ B L M company ਦੀ।
ਇੱਕ ਆ ਬਣਾ ਲਓ। ਇਹ ਵੀ ਤਿੰਨ ਸੌ।
ਦੇਖੋ ਜੀ, ਇੱਕ ਮਢਾਲ ਕੌਟਨ ਦੇ ਵਿੱਚ ਆਪਣੇ ਕੋਲੇ ਏਕੇ ਟੈਕਸ ਦੇ ਪ੍ਰਿੰਟ ਸੂਟ ਪਹੁੰਚੇ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹਾਜ਼ਰ ਹੋਏ ਨੇ। ਇਹ ਵੀ ਤੁਹਾਨੂੰ ਮਿੱਠੇ ਰੇਟ 'ਚ ਦੇਵਾਂਗੇ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਮਿੰਨੀ ਕੂਪਰ ਟੌਪ ਟੌਪ ਦੇ ਡਿਜ਼ਾਈਨ ਪਹੁੰਚੇ ਨੇ ਇਹਦੇ ਵਿੱਚ ਵੀ। ਏਕੇ ਟੈਕਸ ਚੈੱਕ ਕਰ ਸਕਦੇ ਹੋ ਕੁਆਲਿਟੀ। ਦੇਖੋ ਜੀ, ਗਰਲ ਆਰਟੀਕਲ ਹੋਵੇਗਾ, ਟੌਪ ਦੇ ਡਿਜ਼ਾਈਨ ਭਾਈ।
ਗੱਲ ਜਾਂ ਆਰਟੀਕਲ ਹੈ ਸਰ।
ਡਾਈ ਵਾਲਾ ਦੇਖੋ, ਡਾਈ ਵਾਲਾ ਡਿਜ਼ਾਈਨ ਆ, ਕਿਆ ਬਾਤ ਹੈ ਜੀ। ਦੇਖੋ, ਇਹ ਆਪਣੇ ਕੋਲੇ ਮਿੰਨੀ ਕੂਪਰ ਏਕੇ ਟੈਕਸ। ਚੱਕੋ ਜੀ, ਡਿਜ਼ਾਈਨ ਟੌਪ ਦੇ ਨੇ, ਬੜੇ ਸੋਹਣੇ ਡਿਜ਼ਾਈਨ ਪਹੁੰਚੇ ਨੇ ਤੇ ਪਲੇਨ ਕੱਪੜੇ ਦਾ ਮੇਲਾ ਲੱਗ ਚੁੱਕਿਆ ਭਾਈ ਤਿੰਨ ਤਿੰਨ ਸੌ ਰੁਪਏ ਦੇ ਵਿੱਚ। ਗਰਮੀਆਂ ਦੇ ਤੋਹਫੇ ਪਹੁੰਚ ਗਏ ਨੇ ਭਾਈ, ਚੈੱਕ ਕਰੋ ਜੀ। ਦੇਖੋ, ਬਿਲਕੁਲ ਨਿਊ ਆਰਟੀਕਲ, ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਹੇ ਨੇ। ਟੌਪ ਟੌਪ ਦੇ ਸਟੈਂਡਰਡ ਦੇ ਡਿਜ਼ਾਈਨ ਤਿਆਰ ਕਰਦੇ ਏਕੇ ਟੈਕਸ। ਮਿੰਨੀ ਕੂਪਰ ਰਿਓਨ ਕਾਟਨ, ਮਢਾਲ ਕਾਟਨ ਵੀ ਕਹਿ ਸਕਦੇ ਆ। ਵੱਖੋ ਵੱਖਰੇ ਅਲੱਗ-ਅਲੱਗ ਤਰ੍ਹਾਂ ਦੇ ਨਾਂ ਨੇ ਇਹਦੇ ਕੱਪੜੇ ਦੇ। ਅਸਲ ਵਿੱਚ ਮਢਾਲ ਕਾਟਨ ਹੀ ਹੈ। ਕੰਪਨੀ ਦਾ ਮਾਲ ਪਹੁੰਚ ਗਿਆ B L M ਤੇ ਏਕੇ ਟੈਕਸ। ਇਹ ਮਾਲ ਤੁਹਾਨੂੰ ਮਿਲੇਗਾ ਸਾਰਾ ਪੰਜ ਨੰਬਰ ਕਾਊਂਟਰ ਤੇ। ਦੇਖੋ, ਚੈੱਕ ਕਰ ਸਕਦੇ ਹੋ, ਪ੍ਰਿੰਟ ਸਾਰੇ ਨਵੇਂ ਪਹੁੰਚ ਗਏ ਨੇ ਭਾਈ। ਮਿੰਨੀ ਕੂਪਰ, ਏਕੇ ਟੈਕਸ ਤੇ B L M company ਦਾ ਮਢਾਲ ਕਾਟਨ ਪਲੇਨ ਕੱਪੜਾ ਤੁਹਾਨੂੰ ਦਿਖਾਇਆ ਪਹਿਲਾਂ। ਇਹ ਸਾਰਾ ਮਾਲ ਤੁਹਾਨੂੰ ਦੇਵਾਂਗੇ ਤਿੰਨ ਸੌ ਰੁਪਏ ਦੇ ਵਿੱਚ। ਚੱਕ ਲਓ, ਲੱਗ ਚੁੱਕਿਆ ਮੇਲਾ ਸੋਹਣੇ ਸੋਹਣੇ ਰੰਗਾਂ ਦਾ। ਚੈੱਕ ਕਰੋ ਭਾਈ। ਲਓ ਜੀ, ਸੋ ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਪਹੁੰਚ ਚੁੱਕੇ ਨੇ। ਨਵੇਂ ਨਵੇਂ ਸੋਹਣੇ ਸੋਹਣੇ ਵੀਡੀਓ ਦੇਖਣ ਦੇ ਲਈ, ਸੂਟ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ ਜੀ, ਧੰਨਵਾਦ।